ਇਹਨਾਂ ਕੋਠੇ ਤੇ ਨਾ ਡੀਜੇ ਲਾਇਆ ਇਹਨੇ ਕੋਠੇ ਤੇ ਭਈਆਂ ਨੇ, ਦਸ ਕੇ ਬਾਰਾਂ ਜਣੇ ਹੈਗੇ ਸੀ ਤੇ ਭੋਜਪੁਰੀ ਗਾਣੇ ਵਿੱਚ ਇੰਨੇ ਗੰਦੇ ਗਾਣੇ ਲਾਉਂਦੇ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਵੀ ਕੀ ਕੁਛ ਬੋਲਦੇ ਪਏ ਸੀ। ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੋਠੇ ਦੇ ਉੱਪਰ ਛੱਤ ਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦਿਓ, ਦਲੀਪ ਨਾਂ ਦਾ ਮੁੰਡਾ ਵਾ ਜਿਹਨੇ ਮੈਨੂੰ ਪਿੱਛੋਂ ਫੜਿਆ, ਇੱਕ ਹੋਰ ਨਾਲ ਗੰਜਾ ਜਿਹਾ ਮੁੰਡਾ, ਉਹਨੇ ਮੇਰਾ ਗਲ ਘੁੱਟ ਕੇ ਨਾਲ ਮੇਰੇ ਨਾਲ ਬੇਅਦਬੀ ਕੀਤੀ, ਮੇਰੇ ਕੇਸਾਂ ਦੀ ਬੇਅਦਬੀ ਹੋਈ, ਮੇਰੀ ਪੱਗ ਲਾਹੀ।
ਮਾਘੀ ਵਾਲੇ ਦਿਨ ਦੀ ਗੱਲ ਹੈ ਜੀ ਵੀਰ ਜੀ, ਇੱਥੇ ਭੋਜਪੁਰੀ ਗਾਣੇ ਗੰਦੇ ਮੰਦੇ ਲਾਉਂਦੇ ਸੀ ਜੇ, ਉਹਨਾਂ ਦੇ ਰੋਕਣ ਵਜੋਂ ਇਸ ਮਾਮਲਾ ਸਾਰਾ ਹੋਇਆ ਸੀ ਜੀ। ਜੇ ਮੈਂ ਲਾਉਣ ਉਹਨਾਂ ਨੂੰ ਰੋਕਣ ਵਾਸਤੇ ਗਿਆ ਤੇ ਉਹਨਾਂ ਨੇ ਮਾਰ ਕੁੱਟ ਕੀਤੀ ਮੇਰੇ ਨਾਲ, ਮੇਰੀ ਦਸਤਾਰ ਉਤਾਰੀ ਗਈ ਸੀ ਜੀ।
ਦੱਸੋ ਵੀ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਪ੍ਰਵਾਸੀ ਵੀਰਾਂ ਨੂੰ ਵੀ ਆ ਤੁਸੀਂ ਜਿਹੜੇ ਗਾਣੇ ਨੇ ਉਹ ਉਹਨੂੰ ਬੰਦ ਕਰੋ ਜਾਂ ਘੱਟ ਆਵਾਜ਼ ਕਰ ਲਓ?
ਦਸ ਜਣੇ ਸੀ, ਦਾਰੂ ਦੂਰੂ ਪੀ ਕੇ ਗੰਦੀਆਂ ਹਰਕਤਾਂ ਕਰਦੇ ਸੀ, ਕੋਈ ਇਹੋ ਜਿਹੀਆਂ ਦੱਸਣ ਵਾਲੀਆਂ ਕਿਸੇ ਲੋਕਾਂ ਨੇ ਮੈਨੂੰ ਦੱਸੀਆਂ ਵੀ ਸੀ। ਇਹੋ ਜਿਹੇ ਗੰਦੇ ਗਾਣੇ ਸੀ ਜਿਹੜੇ ਭੋਜਪੁਰੀ ਲਾਉਂਦੇ, ਕਿਉਂਕਿ ਬਕਾਇਦਾ ਮਾਘੀ ਵਾਲੇ ਦਿਨ ਮੈਂ ਆਪਣੇ ਬੱਚਿਆਂ ਨਾਲ, ਮੇਰਾ ਪਰਿਵਾਰ, ਮੇਰੀ ਗੁੜੀਆ ਛੋਟੀ ਆ ਉਹ ਵੀ ਚੌਦਾਂ ਸਾਲਾਂ ਦੀ ਆ, ਅਸੀਂ ਸਾਰੇ ਬੈਠੇ ਸੀ ਤੇ ਇਹਨਾਂ ਅੰਸ਼ੂ, ਪ੍ਰਦੀਪ ਤੇ ਦਲੀਪ ਨਾਂ ਦੇ ਜਾਂ ਮੁੰਡੇ ਜਿਨ੍ਹਾਂ ਦਸ ਜਣੇ ਚੜ੍ਹਾ ਕੇ ਦਾਰੂ ਦੂਰੂ ਪੀ ਕੇ ਇਹਨਾਂ ਖਰਮਸਤੀਆਂ ਕਰਨ ਲੱਗੇ।
ਕੀ ਲੱਗਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਪੁਲਿਸ ਵੱਲੋਂ, ਉਹਨਾਂ ਧਾਰਾਵਾਂ ਤੁਸੀਂ ਖੁਸ਼ ਹੋ ਤੇ ਕਿੰਨੇ ਬੰਦਿਆਂ ਦੀ ਜਿਹੜੀ ਹੁਣ ਤੱਕ ਅਰੈਸਟ ਪੈ ਚੁੱਕੀ ਆ?
ਜੋ ਬੋਲੇ ਸੋ ਨਿਰਭੈ। ਵਾਲਮੀਕ ਸ਼ਕਤੀ, ਸਾਡਾ ਏਕਾ ਜ਼ਿੰਦਾਬਾਦ।
ਅਰੈਸਟ ਤੇ ਉਹਦੇ ਵਿੱਚ ਵੀਰ ਜੀ ਇੱਕ ਜਣੇ ਜੀ ਪ੍ਰਜੇਸ਼ ਨਾਂ ਦੇ ਮੁੰਡੇ ਦੀ ਪਈ ਹੈ, ਬਾਕੀ ਹੁਣ ਇੱਥੋਂ ਫਰਾਰ ਆ।
ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਪਤਾ ਲੱਗਾ ਹੈ ਤੇ ਸਾਡੇ ਨਾਲ ਆਪਸ ਵਿੱਚ ਅਸੀਂ ਰਾਬਤਾ ਕਰਕੇ ਤੇ ਇੱਥੇ ਇੱਕ ਪ੍ਰੋਗਰਾਮ ਉਲੀਕਿਆ ਸੀਗਾ, ਜਿਸ ਵਿੱਚ ਅਸੀਂ ਤਿੰਨ ਤਰੀਕ ਨੂੰ ਭੰਡਾਰੀ ਪੁਲ ਅੰਮ੍ਰਿਤਸਰ ਜਿਹੜਾ ਬੰਦ ਦੀ ਕਾਲ ਦਿੱਤੀ ਸੀਗੀ, ਜਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਸੋ ਕੱਲ੍ਹ ਜਿਹੜਾ ਆ ਸ਼ਾਮ ਨੂੰ ਹੀ ਸਾਨੂੰ ਜਿਹੜਾ ਮੈਸੇਜ ਆਉਣੇ ਸ਼ੁਰੂ ਹੋ ਗਿਆ ਪ੍ਰਸ਼ਾਸਨ ਦੇ ਕਿ ਐਫ ਆਈ ਆਰ ਜਿਹੜੀ ਆ ਉਹਨਾਂ ਉੱਤੇ ਦਰਜ ਕਰਕੇ ਤੇ ਉਹ ਦੋਸ਼ੀ ਜਿਹੜਾ ਇੱਕ ਅਰੈਸਟ ਕਰ ਲਿਆ ਗਿਆ। ਵੀ ਇਹ ਜਿਹੜੇ ਦੋਸ਼ੀ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾਵੇ, ਫਾਸਟ ਟਰੈਕ ਤੇ ਲਿਆ ਕੇ। ਜਿਹੜੇ ਲੋਕ ਮੰਨ ਲਓ ਇੱਥੇ ਮਿਹਨਤ ਮਜ਼ਦੂਰੀ ਕਰਨ ਲਈ ਆਉਂਦੇ ਆ ਕਰਨ, ਕਿਉਂਕਿ ਪੰਜਾਬ ਹੈ, ਡੈਮੋਕ੍ਰੇਸੀ ਹੈ, ਸੰਵਿਧਾਨ ਰਾਈਟ ਦਿੰਦਾ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਸਾਡੀਆਂ ਦਸਤਾਰਾਂ ਨੂੰ ਹੱਥ ਪੈਣ ਜਾਂ ਸਾਡੇ ਨਿਆਣਿਆਂ ਨੂੰ, ਸਾਡੇ ਪਰਿਵਾਰਾਂ ਨੂੰ ਕਤਲ ਕਰ ਦਿੱਤਾ ਜਾਵੇ।
ਜੀ ਸਾਡੇ ਲੋਕਾਂ ਪੰਜਾਬੀਆਂ ਦੀ ਆਪ ਹੀ ਨਲਾਇਕੀ ਇਹਨੂੰ ਕਹਿੰਦੇ ਆ ਕਿ ਜਿਨ੍ਹਾਂ ਨੇ ਇਹਨਾਂ ਨੂੰ ਖੁਦ ਕਿਰਾਇਆਂ ਤੇ ਦੇ ਦੇ ਕੇ ਇਹ ਆਪ ਆਪ ਉਤਸ਼ਾਹਿਤ ਕੀਤਾ ਵੀ ਆ ਕੇ ਸਾਡੇ ਕਿਰਾਇਆਂ ਤੇ ਰਹੋ, ਮਕਾਨ ਲੈ ਪੰਜ ਪੰਜ ਦਸ ਹਜ਼ਾਰ ਦਸ ਹਜ਼ਾਰ ਨੂੰ ਡੇ ਆ। ਇਹ ਨਹੀਂ ਵੇਖਦੇ ਵੀ ਸਾਡੀਆਂ ਕੱਲ੍ਹ ਨੂੰ ਧੀਆਂ ਭੈਣਾਂ ਗਲੀਆਂ ਦੇ ਵਿੱਚੋਂ ਲੰਘਣੀਆਂ ਵਾ, ਕੱਲ੍ਹ ਨੂੰ ਹੋਰ ਵੀ ਉਹਨਾਂ ਨਾਲ ਵੀ ਬੇਅਦਬੀ ਕੋਈ ਗਲਤ ਕਰ ਸਕਦੇ ਕੰਮ।
ਆਉਣ ਵਾਲੇ ਸਮੇਂ 'ਚ ਜੇਕਰ ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ ਤੇ ਮੈਂ ਪੰਜਾਬੀ ਸਾਰੇ ਭਾਈਚਾਰੇ ਨੂੰ ਅਪੀਲ ਕਰਦਾ ਏਕਾ ਕਰਕੇ ਜਿਹੜਾ ਸੰਗਠਿਤ ਹੋ ਕੇ ਜਿਹੜੀ ਆ ਇਹ ਲੜਾਈ ਲੜੀਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸ਼੍ਰੀ ਰਾਮ ਅ, ਨਗਰ ਦੀਆਂ, ਜਿੱਥੇ ਕਿ ਪਿਛਲੇ ਦਿਨੀ ਗੁਰਸਿੱਖ ਵੀਰ ਜਿਹੜੀ ਕਿ ਪੱਗ ਉਤਾਰੀ ਗਈ ਸੀ ਇੱਕ ਪ੍ਰਵਾਸੀ ਵੀਰ ਵੱਲੋਂ, ਤੇ ਉਹ ਗੱਲਬਾਤ ਵੀ ਕਰਾਂਗੇ ਗੁਰਭੇਜ ਦੇ ਨਾਲ, ਪੁੱਛਾਂਗੇ ਸਾਰਾ ਮਾਮਲਾ ਹੈ ਕੀ ਆ। ਅ, ਵੀਰੇ, ਕੀ ਸੀ ਇਹ ਮਾਮਲਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂ ਅਜਿਹੀ ਨੌਬਤ ਆ ਗਈ ਤੁਹਾਡੀ ਜਿਹੜੀ ਆ ਤੁਹਾਡੀ ਦਸਤਾਰ ਜਿਹੜੀ ਉਤਾਰ ਦਿੱਤੀ ਗਈ ਸੀ, ਕਿਹੜੇ ਬੰਦੇ ਵੱਲੋਂ ਉਤਾਰੀ ਗਈ ਸੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਵਾਲਮੀਕੀ, ਹਰ ਹਰ ਬਿਲਮੀਕੀ। ਜੇ ਵੀਰ ਜੀ ਜ- ਮਾਘੀ ਵਾਲੇ ਦਿਨ ਦੀ ਗੱਲ ਹੈ ਜੀ ਵੀਰ ਜੀ, ਇੱਥੇ ਭੋਜਪੁਰੀ ਗਾਣੇ ਗੰਦੇ ਮੰਦੇ ਲਾਉਂਦੇ ਸੀ ਜੇ, ਉਹਨਾਂ ਦੇ ਰੋਕਣ ਵਜੋਂ ਇਸ ਮਾਮਲਾ ਸਾਰਾ ਹੋਇਆ ਸੀ ਜੀ। ਜੇ ਮੈਂ ਲਾਉਣ ਉਹਨਾਂ ਨੂੰ ਰੋਕਣ ਵਾਸਤੇ ਗਿਆ ਤੇ ਉਹਨਾਂ ਨੇ ਮਾਰ ਕੁੱਟ ਕੀਤੀ ਮੇਰੇ ਨਾਲ, ਮੇਰੀ ਦਸਤਾਰ ਉਤਾਰੀ ਗਈ ਸੀ ਜੀ। ਤੇ ਉਸ ਵਿੱਚ ਵੀਰ ਨਛੱਤਰਨਾਥ ਜੀ ਸਾਡੇ ਕੋਲ ਆਏ ਪਹੁੰਚੇ ਆ, ਬਾਬਾ ਮੇਜਰ ਸਿੰਘ ਜੀ ਜਥੇਬੰਦੀਆਂ ਪਹੁੰਚੇ ਨੇ, ਇਹਨਾਂ ਦਾ ਮੈਂ ਜੀ ਆਇਆਂ ਨੂੰ ਧੰਨਵਾਦ ਕਹਿੰਦਾ ਵਾਂ। ਤੇ ਇਹਨਾਂ ਵੱਲੋਂ ਹੀ ਕੋ ਕਾਨੂੰਨੀ ਕਾਰਵਾਈ ਕਰਵਾਈ ਗਈ ਹੈ, ਜਿਨ੍ਹਾਂ ਤੇ ਹੁਣ ਪ੍ਰਸ਼ਾਸਨ ਵੱਲੋਂ ਪਰਚਾ ਕੱਟਿਆ ਗਿਆ, ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਜੀ।
ਤੇ ਮੈਨੂੰ ਦੱਸੋ ਵੀ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਪ੍ਰਵਾਸੀ ਵੀਰਾਂ ਨੂੰ ਵੀ ਯਾਰ ਤੁਸੀਂ ਜਿਹੜੇ ਗਾਣੇ ਨੇ ਉਹ ਉਹਨੂੰ ਬੰਦ ਕਰੋ ਜਾਂ ਘੱਟ ਆਵਾਜ਼ ਕਰ ਲਓ, ਕਿਉਂਕਿ ਪਰਿਵਾਰ ਲੱਗ ਰਹਿੰਦਾ ਵਾ। ਕਿਸ ਤਰ੍ਹਾਂ ਦੇ ਗਾਣੇ ਲਾਏ ਗਏ ਸੀ, ਅ, ਸੁਣਨ ਵਾਲੇ ਗਾਣੇ ਸੀ ਕਿ ਨਹੀਂ ਸੁਣਨ ਵਾਲੇ ਗਾਣੇ ਸੀ ਉਹ?
ਵੀਰ ਜੀ, ਦੋ ਦਿਨ ਪਹਿਲਾਂ ਇੱਥੇ ਆ ਮੇਰਾ ਵੀਰ ਇੱਕ ਨਾਈ ਰਹਿੰਦਾ ਵਾ, ਉਹਨੇ ਵੀ ਦੋ ਦਿਨ ਪਹਿਲਾਂ ਮਾਘੀ ਵਾਲੇ ਤੋਂ ਇੱਕ ਦਿਨ ਪਹਿਲਾਂ ਵੀ ਉਹਨਾਂ ਨੂੰ ਰੋਕਿਆ ਸੀ ਵੀ ਤੂੰ ਇਹੋ ਜਿਹੀਆਂ ਹਰਕਤਾਂ ਨਾ ਕਰੋ। ਦਸ ਜਣੇ ਸੀ ਦਾਰੂ ਦੂਰੂ ਪੀ ਕੇ ਗੰਦੀਆਂ ਹਰਕਤਾਂ ਕਰਦੇ ਸੀ, ਕੋਈ ਇਹੋ ਜਿਹੀਆਂ ਦੱਸਣ ਵਾਲੀਆਂ ਕਿਸੇ ਲੋਕਾਂ ਨੇ ਮੈਨੂੰ ਦੱਸੀਆਂ ਵੀ ਸੀ ਵੀ ਜਿਹੜੀਆਂ ਤੁਹਾਨੂੰ ਦੱਸਣ ਵਾਲੀਆਂ ਨਹੀਂ, ਵੀਡੀਓ 'ਚ ਮੈਂ ਦੱਸ ਨਹੀਂ ਸਕਦਾ। ਤੇ ਇਹੋ ਜਿਹੇ ਗੰਦੇ ਗਾਣੇ ਸੀ ਜਿਹੜੇ ਭੋਜਪੁਰੀ ਲਾਉਂਦੇ, ਕਿਉਂਕਿ ਬਕਾਇਦਾ ਮਾਘੀ ਵਾਲੇ ਦਿਨ ਮੈਂ ਆਪਣੇ ਬੱਚਿਆਂ ਨਾਲ, ਮੇਰਾ ਪਰਿਵਾਰ, ਮੇਰੀ ਗੁੜੀਆ ਛੋਟੀ ਆ ਉਹ ਵੀ ਚੌਦਾਂ ਸਾਲਾਂ ਦੀ ਆ, ਅਸੀਂ ਸਾਰੇ ਬੈਠੇ ਸੀ। ਤੇ ਇਹਨਾਂ ਅੰਸ਼ੂ, ਪ੍ਰਦੀਪ ਤੇ ਦਲੀਪ ਨਾਂ ਦੇ ਜਾਂ ਮੁੰਡੇ ਜਿਨ੍ਹਾਂ ਦਸ ਜਣੇ ਚੜ੍ਹਾ ਕੇ ਦਾਰੂ ਦੂਰੂ ਪੀ ਕੇ ਇਹਨਾਂ ਖਰਮਸਤੀਆਂ ਕਰਨ ਲੱਗੇ। ਇੱਕ ਦੋ ਵਾਰਾਂ ਪਹਿਲਾਂ ਵੀ ਕਹਿ ਚੁੱਕਾ ਮੈਂ ਵੀ ਨਾ ਇਹੋ ਜਿਹੀਆਂ ਹਰਕਤਾਂ ਕਰੋ। ਮੁੜ ਕੇ ਮੇਰੇ ਵਾਈਫ ਨੇ ਵੀ ਦੋ ਕੁ ਵਾਰਾਂ ਡੱਕਿਆ, ਇਹ ਇਸ ਦੇ ਬਾਵਜੂਦ ਵੀ ਉਹ ਡੱਕਣ ਦੇ ਨਾ ਰਹੇ। ਜੇ ਮੈਂ ਉਹਨਾਂ ਨੂੰ ਡੱਕਣ ਵਾਸਤੇ ਗਾੜੀਆਂ ਗਿਆ ਤੇ ਉਹਨਾਂ ਨੇ ਮੇਰੇ ਨਾਲ ਹੱਥੋਂ ਪਾਈ ਕਰਨੀ ਚਾਲੂ ਕਰਤੀ।
ਮੈਨੂੰ ਦੱਸੋ ਵੀ ਤੁ- ਜਦੋਂ ਤੁਸੀਂ ਤੁਹਾਡੇ ਪਰਿਵਾਰ ਵੱਲੋਂ ਤੁਹਾਡੀ ਧਰਮ ਪਤਨੀ ਨੂੰ ਰੋਕਣ ਦੀ ਜਾ ਕੇ ਕੋਸ਼ਿਸ਼ ਕੀਤੀ ਗਈ ਜਾਂ ਉਹਨਾਂ ਨੂੰ ਮਨਾ ਕੀਤਾ ਗਿਆ, ਉਹਨਾਂ ਵੱਲੋਂ ਕੀ ਕਿਹਾ ਗਿਆ ਸੀ ਤੇ ਉਹਨਾਂ ਨਾਲ ਕਿਸ ਤਰ੍ਹਾਂ ਜਿਹੜਾ ਉਸ ਤਰ੍ਹਾਂ ਦਾ ਵਿਵਹਾਰ ਜਿਹੜਾ ਕੀਤਾ ਗਿਆ ਉਸ ਬੰਦਿਆਂ ਵੱਲੋਂ?
ਜਦੋਂ ਮੈਨੂੰ ਤੇ ਜਦੋਂ ਉਹਨਾਂ ਮੈਨੂੰ ਹੱਥੋਂ ਪਾਈ ਜ਼ਿਆਦਾ ਹੋ ਗਏ, ਮੈਨੂੰ ਜਦੋਂ ਛਡਾਉਣ ਵਾਸਤੇ ਗਏ ਤੇ ਉਹਨਾਂ ਵਿੱਚ ਵੀ ਉਹਨਾਂ ਨੇ ਗਾਲੀ ਗਲੋਚ ਉਹਨਾਂ ਨਾਲ ਵੀ ਕੀਤੀ, ਨਾਲ ਮੇਰੀ ਭਰਜਾਈ ਹਰਵਿੰਦਰ ਕੌਰ ਸੀ, ਉਹਨਾਂ ਦੇ ਨਾਲ ਵੀ ਧੱਕੇ ਮੁੱਕੀ ਵਾਹਵਾ ਕੀਤੀ ਉਹਨਾਂ ਨੇ ਵੀ। ਤੇ ਉਸ ਤੋਂ ਬਾਅਦ ਉਹ ਨਾਲ ਦੇ ਫਿਰ ਗੁਆਂਢੀ ਵੇਖ ਕੇ ਆਏ ਤੇ ਜੋ ਉਹਨੇ ਚਿਰ ਨੂੰ ਭੱਜ ਭੁੱਜ ਗਏ ਜੇ।
ਤੇ ਮੈਨੂੰ ਦੱਸੋ ਵੀ ਤੁਸੀਂ ਪਰਿਵਾਰ ਦੇ ਕਿੰਨੇ ਜੀ ਸੀ ਤੇ ਉਹ ਜਿਹੜੇ ਪ੍ਰਵਾਸੀ ਸੀ ਉਹ ਕਿੰਨੇ ਸੀ ਤੇ ਉਸ ਤਰ੍ਹਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਸੀ ਉਸ ਟਾਈਮ ਤੇ, ਜਦੋਂ ਅ, ਕਿੰਨੇ ਬੰਦੇ ਜੋ ਤੁਹਾਨੂੰ ਪੈ ਗਏ ਸੀ, ਉਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਫਿਰ ਤੁਸੀਂ ਆਪਣੀ ਜਾਨ ਜਿਹੜੀ ਆ ਉਹ ਬਚਾਈ ਆਪਣੇ ਉਹਨਾਂ ਬੰਦਿਆਂ ਕੋਲ?
ਮੈਂ ਤੇ ਉਸ ਵੇਲੇ ਵੀਰ ਜੀ ਇਕੱਲਾ ਸੀ, ਕਿਉਂਕਿ ਲਾਗੇ ਲਾਗੇ ਸਾਰੇ ਲੋਕੀ ਇੱਥੇ ਮਾਘੀ ਦਾ ਤਿਉਹਾਰ ਸੀ, ਸਾਰੇ ਗੁੱਡੀਆਂ ਗੱਡੀਆਂ ਉਡਾ ਰਹੇ ਸੀ। ਮੈਂ ਵੀ ਆਪਣੀ ਛੱਤ 'ਤੇ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਬੈਠਾ ਸੀ ਤੇ ਉਹ ਦਸ ਜਣੇ ਸੀ ਜੀ। ਤੇ ਫਿਰ ਵੀ ਚਲੋ ਚਲੋ ਇਹ ਗੁਰੂ ਸਾਹਿਬ ਦੀ ਕਿਰਪਾ ਵਾ ਵੀ ਜਿਹੜੇ ਮਹਾਰਾਜ ਨੇ ਚਲੋ ਇੰਨੀ ਕੁ ਦਲੇਰੀ ਬਖਸ਼ੀ ਸੀ, ਫਿਰ ਵੀ ਉਹਨਾਂ ਨੂੰ ਰੋਕਣ ਵਾਸਤੇ ਮੈਂ ਚੱਲ ਗਿਆ ਅੱਗੇ, ਇਹ ਜਾਣਨ ਦੇ ਬਾਵਜੂਦ ਵੀ ਚਲੋ ਜ਼ਿਆਦਾ ਜਣੇ ਸੀ। ਮੈਨੂੰ ਤੇ ਇਹ ਵੀ ਚਲੋ ਉਹਨਾਂ ਕਿਹੜੇ ਮੇਰੇ ਨਾਲ ਗੱਲਬਾਤ ਹੀ ਕਰਨੀ ਆ, ਮੈਨੂੰ ਇਹ ਥੋੜ੍ਹਾ ਪਤਾ ਵੀ ਉਹਨਾਂ ਮੇਰੇ ਨਾਲ ਹੱਥੋਂ ਪਾਈ ਕਰਨੀ ਆ।
ਹੂੰ, ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਸ਼੍ਰੀ ਰਾਮ ਨਗਰ ਦੀਆਂ, ਜਿੱਥੇ ਕਿ ਜ਼ਿਆਦਾਤਰ ਇੱਥੇ ਪ੍ਰਵਾਸੀ ਵੀ ਰਹਿੰਦੇ ਨੇ ਤੇ ਬਹੁਤ ਘੱਟ ਜਿਹੜੇ ਪੰਜਾਬੀ ਨੇ। ਤੁਸੀਂ ਦੇਖਿਆ ਵੀ ਮਾਘੀ ਵਾਲੇ ਦਿਨ ਦੀ ਜਿਹੜੀ ਘਟਨਾ ਵਾ, ਜਿਹੜੇ ਕਿ ਇੱਕ ਗ- ਭੋਜਪੁਰੀ ਜਿਹੜੇ ਗਾਣੇ ਲਗਾਏ ਗਏ ਸੀ, ਉਸ ਨੂੰ ਮਨਾ ਕਰਨ ਤੋਂ ਜਿਹੜਾ ਵੀ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਅਤੇ ਉਸ ਤੋਂ ਬਾਅਦ ਜਿਹੜੀ ਆ ਉਹਨਾਂ ਦੇ ਹੱਥੀਂ ਜਿਹੜੇ ਪੈਂਦੇ ਨੇ। ਅਤੇ ਤੁਸੀਂ ਦੇਖਿਆ ਅੱਜ ਦੱਸਿਆ ਗੁਰਭੇਜ ਨੇ ਵੀ ਪੁਲਿਸ ਵੱਲੋਂ ਜਿਹੜੀ ਕਿ ਵੱਡੀ ਕਾਰਵਾਈ ਕੀਤੀ ਗਈ ਆ, ਉਹਨਾਂ ਖਿਲਾਫ ਬੰਦਿਆਂ ਦੇ ਪਰਚਾ ਦਰਜ ਕੀਤਾ ਗਿਆ ਵਾ। ਕੀ ਲੱਗਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਪੁਲਿਸ ਵੱਲੋਂ, ਉਹਨਾਂ ਧਾਰਾਵਾਂ ਤੁਸੀਂ ਖੁਸ਼ ਹੋ ਤੇ ਕਿੰਨੇ ਬੰਦਿਆਂ ਦੀ ਜਿਹੜੀ ਹੁਣ ਤਾਂ ਅਰੈਸਟ ਪੈ ਚੁੱਕੀ ਆ?
ਰੈਸਟ ਤੇ ਉਹਦੇ ਵਿੱਚ ਵੀਰ ਜੀ ਇੱਕ ਜਣੇ ਜੀ ਪ੍ਰਜੇਸ਼ ਨਾਂ ਦੇ ਮੁੰਡੇ ਦੀ ਪਈ ਹੈ, ਬਾਕੀ ਹੁਣ ਇੱਥੋਂ ਫਰਾਰ ਆ। ਵੇਖੋ ਹੁਣ ਕੀ ਬਣਦਾ। ਬਾਕੀ ਹੁਣ ਮੈਂ ਉਹਨਾਂ ਤੋਂ ਖੁਸ਼ ਆ ਵੀ ਇਹਨਾਂ ਤੇ ਦਰਖਾਸਤ ਜੋ ਵੀ ਇਹਨਾਂ ਤੇ ਪਰਚਾ ਕਾਨੂੰਨੀ ਕਾਰਵਾਈ ਕਰਵਾ ਚੁੱਕੇ ਵੀਰ ਨਛੱਤਰ ਨਾਥ ਜੀ ਆ, ਸਾਡੇ ਵਿੱਚ ਹੁਣ ਵੀ ਇਸ ਵਕਤ ਵੀ ਆਏ ਆ। ਤੇ
ਪਰ ਕਿਸ ਤਰ੍ਹਾਂ ਲੱਗਦਾ ਹੋ ਪੰਜਾਬ 'ਚ ਰਹਿ ਕੇ, ਅੰਮ੍ਰਿਤਸਰ ਦੀ ਗੱਲ ਕਰੀਏ, ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਆ, ਅੰਮ੍ਰਿਤਸਰ 'ਚ ਰਹਿ ਕੇ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਪੱਗਾਂ ਜਿਹੜੀਆਂ ਸਰਦਾਰਾਂ ਦੀਆਂ ਨਹੀਂ ਲਾਹੀਆਂ ਜਾਂਦੀਆਂ ਪ੍ਰਵਾਸੀਆਂ ਵੱਲੋਂ, ਅੱਜ ਦੇ ਇਸ ਤਰ੍ਹਾਂ ਦੀ ਵੀਡੀਓ ਇਸ ਤਰ੍ਹਾਂ ਵਾਇਰਲ ਹੁੰਦੀਆਂ ਨੇ। ਤੁਹਾਡੀ ਵੀਡੀਓ ਬੜੀ ਵਾਇਰਲ ਹੋਈ ਸੀ, ਉਸ ਤੋਂ ਬਾਅਦ ਜਥੇਬੰਦੀਆਂ ਨੇ ਆ ਕੇ ਤੁਹਾਡਾ ਸਾਥ ਦਿੱਤਾ, ਪਰ ਮਾਹੌਲ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦਾ? ਕਿ ਲੱਗਦਾ ਨਹੀਂ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਇਸ ਚੀਜ਼ ਨੂੰ?
ਇਹਦੇ ਵੀਰ ਜੀ ਸਾਡੇ ਲੋਕਾਂ ਪੰਜਾਬੀਆਂ ਦੀ ਆਪ ਹੀ ਨਲਾਇਕੀ ਇਹਨੂੰ ਕਹਿੰਦੇ ਆ ਕਿ ਜਿਨ੍ਹਾਂ ਨੇ ਇਹਨਾਂ ਨੂੰ ਖੁਦ ਕਿਰਾਇਆਂ ਤੇ ਦੇ ਦੇ ਕੇ ਇਹ ਆਪ ਆਪ ਉਤਸ਼ਾਹਿਤ ਕੀਤਾ ਵੀ ਆ ਕੇ ਸਾਡੇ ਕਿਰਾਇਆਂ ਤੇ ਰਹੋ, ਮਕਾਨ ਪੰਜ ਪੰਜ ਦਸ ਹਜ਼ਾਰ ਦਸ ਹਜ਼ਾਰ ਨੂੰ ਡੇ ਆ। ਇਹ ਨਹੀਂ ਵੇਖਦੇ ਵੀ ਸਾਡੀਆਂ ਕੱਲ੍ਹ ਨੂੰ ਧੀਆਂ ਭੈਣਾਂ ਗਲੀਆਂ ਦੇ ਵਿੱਚੋਂ ਲੰਘਣੀਆਂ ਵਾ, ਕੱਲ੍ਹ ਨੂੰ ਹੋਰ ਵੀ ਉਹਨਾਂ ਨਾਲ ਵੀ ਬੇਅਦਬੀ ਕੋਈ ਗਲਤ ਕਰ ਸਕਦੇ ਕੰਮ। ਇਸ ਚੀਜ਼ ਦੇ ਵਾਸਤੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਪੱਕੀ ਵੀ ਅਗਾਂਹ ਇਹੋ ਜਿਹੀਆਂ ਹਰਕਤਾਂ ਨਾ ਕਰਨ।
ਬਿਲਕੁਲ ਨਹੀਂ, ਤੁਸੀਂ ਦੇਖਿਆ ਵੀ ਵੀਰ ਦਾ ਕਹਿਣਾ ਵੀ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਆਏ ਦਿਨ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੁੰਦੀਆਂ ਨੇ ਜਿਸ ਵਿੱਚ ਪ੍ਰਵਾਸੀਆਂ ਵੱਲੋਂ ਪੰਜਾਬੀਆਂ ਦੀਆਂ ਪੱਗਾਂ ਜਿਹੜੀਆਂ ਉਛਾਲੀਆਂ ਜਾਂਦੀਆਂ ਨੇ ਅਤੇ ਸਾਡੇ ਪੰਜਾਬ ਵਿੱਚ ਰਹਿ ਕੇ ਜੇਕਰ ਇਹੋ ਜਿਹੇ ਹਾਲਾਤ ਨੇ, ਸਾਡੇ ਪੰਜਾਬ ਦੇ ਕਿੰਨੇ ਮਾੜੇ ਹਾਲਾਤ ਮੈਂ ਕਹਿ ਸਕਦਾ, ਕਿਉਂਕਿ ਪ੍ਰਵਾਸੀਆਂ ਵੱਲੋਂ ਜਦੋਂ ਇਸ ਤਰ੍ਹਾਂ ਦੀ ਵੀਡੀਓ ਜਿਹਦਾ ਵਾਇਰਲ ਹੁੰਦੀਆਂ ਨੇ ਤੇ ਕਿਤੇ ਨਾ ਕਿਤੇ ਸਾਡੇ ਪੰਜਾਬ ਵਾਸਤੇ ਬਹੁਤ ਹੀ ਵਧੀਆ ਗੱਲ ਨਹੀਂ ਹੈ। ਪਰ ਲੀਡਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਲੀਡਰਾਂ ਜਿਹੜੇ ਵੋਟਾਂ ਲੈਣ ਵਾਸਤੇ ਆਏ ਦਿਨ ਇਹਨਾਂ ਨੂੰ ਜਿਹੜਾ ਚਮਕਾਉਂਦੇ ਨੇ, ਖਾਸ ਕਰਕੇ ਇੱਕ ਵੱਖਰੀ ਇਹਨਾਂ ਦੀ ਸਰਪੰਚ ਬਣ ਜਾਂਦੇ ਨੇ, ਸਰਪੰਚ ਵੱਖਰੇ ਕੌਂਸਲਰ ਬਣ ਜਾਂਦੇ ਨੇ, ਲੀਡਰਾਂ ਦੇ ਵਿੱਚ ਕਿੰਨਾ ਕਸੂਰ ਮੰਨਦੇ ਇਸ ਚੀਜ਼ ਨੂੰ ਲੈ ਕੇ?
ਮੈਂ ਤੇ ਇਸ ਚੀਜ਼ ਨੂੰ ਤੇ ਵੀਰ ਜੀ ਕੁਛ ਵੀ ਨਹੀਂ ਕਹਿਣਾ ਚਾਹੁੰਦਾ ਇਸ ਬਾਰੇ, ਕੁਛ ਜ਼ਿਆਦਾ ਨਹੀਂ ਮੈਨੂੰ ਪਤਾ, ਕਿਉਂਕਿ ਸਾਡੇ ਇਲਾਕੇ ਦੇ ਜਿਹੜੇ ਖੁਦ ਸਰਪੰਚ ਆ ਉਹ ਵੀ ਆਪ ਇੱਕ ਕਮਲ ਬੰਗਾਲੀ ਆ ਅਤੇ ਇੱਕ ਰਾਹੁਲ ਸ਼ਰਮਾ ਵਾ, ਜੋ ਕਿ ਉਹ ਖੁਦ ਮੇਰੇ ਉਲਟ ਹੋਏ ਇਸ ਚੀਜ਼ ਨੂੰ। ਜੇ ਉਹ ਚਾਹੁੰਦੇ ਤਾਂ ਇਸ ਦੇ ਉਸ ਵੇਲੇ ਹੀ ਕਾਨੂੰਨੀ ਕਾਰਵਾਈ ਕਰਵਾ ਸਕਦੇ ਸੀ, ਅਤੇ ਜਿਨ੍ਹਾਂ ਨੇ ਇਸ ਦੇ ਜਾਣਨ ਦੇ ਬਾਵਜੂਦ ਵੀ ਉਹਨਾਂ ਮੇਰੇ 'ਤੇ ਉਲਟ ਵੀ ਕਾਨੂੰਨੀ ਕਾਰਵਾਈ ਇਹ ਕਰਵਾਉਂਦੇ ਰਹੇ ਵੀ ਇਹ ਪਰਚਾ ਨਾ ਹੀ ਹੋਵੇ ਇਹਨਾਂ ਦੇ, ਮਸਲਾ ਇਹਨਾਂ ਦਾ ਇਹੀ। ਅਤੇ ਅੱਗੋਂ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ ਵੀਰ ਨਛੱਤਰ ਨਾਥ ਜੀ ਦੇ, ਜੇ ਬਾਬਾ ਮੇਜਰ ਸਿੰਘ ਜੀ ਜਥੇਬੰਦੀਆਂ ਨੇ ਜਿਨ੍ਹਾਂ ਨੇ ਆ ਕੇ ਮੇਰਾ ਸਹਿਯੋਗ ਦਿੱਤਾ ਵੀ ਉਹਨਾਂ 'ਤੇ ਕਾਨੂੰਨੀ ਕਾਰਵਾਈ ਹੋ ਜਾਏ, ਹੁਣ ਪਰਚਾ ਉਹਨਾਂ 'ਤੇ ਹੋ ਚੁੱਕਾ ਵਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਗੱਲਬਾਤ ਕਰਾਂਗੇ ਵੀਰ ਨਛੱਤਰ ਨਾਲ। ਵੀਰ ਨਛੱਤਰ ਜੀ, ਅਕਸਰ ਤੁਸੀਂ ਉੱਥੇ ਪਹੁੰਚਦੇ ਹੋ ਜਿੱਥੇ ਲੋੜ ਹੁੰਦੀ ਆ, ਖਾਸ ਕਰਕੇ ਜਦੋਂ ਸਿੱਖਾਂ ਦੇ ਨੁਕਸਾਨ ਹੁੰਦਾ ਜਾਂ ਸਿੱਖਾਂ ਦੀ ਪਗੜੀ ਜਿਹੜੀ ਉਛਾਲੀ ਜਾਂਦੀ ਆ ਜਾਂ ਜਿੱਥੇ ਕਿਸੇ ਦੀ ਆਵਾਜ਼ ਨੂੰ ਕੋਈ ਦਬਾਇਆ ਜਾਂਦਾ, ਤੁਹਾਡੇ ਵੱਲੋਂ ਉਸ ਆਵਾਜ਼ ਨੂੰ ਜਿਹੜਾ ਚੁੱਕਿਆ ਜਾਂਦਾ। ਅੱਜ ਤੁਸੀਂ ਵੀਰ ਦਾ ਸਾਥ ਦਿੱਤਾ ਵਾ, ਤੁਹਾਡੀ ਜਥੇਬੰਦੀ ਦਾ ਬਹੁਤ ਧੰਨਵਾਦ ਆ ਵਾਲਮੀਕ ਭਾਈਚਾਰੇ ਦਾ, ਕਿਉਂਕਿ ਵੱਡੀ ਤਾਦਾਦ ਵਿੱਚ ਅੱਜ ਜਿਹੜਾ ਪਰਚਾ ਦਾ ਜਿਹੜਾ ਪੁਲਿਸ ਨੇ ਕਰ ਦਿੱਤਾ ਵੱਡੀਆਂ ਧਾਰਾਵਾਂ ਦੇ ਤਹਿਤ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ, ਕਿੰਨੀ ਕੁ ਤੁਹਾਨੂੰ ਜਦੋਜਹਿਦ ਕਰਨੀ ਪਈ ਤੇ ਤੁਹਾਨੂੰ ਜਦੋਂ ਪਤਾ ਲੱਗਾ ਇਸ ਵੀਰ ਦੇ ਬਾਰੇ ਵੀ ਇਸ ਦੀ ਵੀਰ ਦੀ ਜਿਹੜੀ ਪੱਗ ਨੂੰ ਜਿਹੜੀ ਉਤਾਰਿਆ ਗਿਆ ਵਾ ਉਸ ਮਾਹੌਲ ਦੇ ਨਾਲ, ਤੁਹਾਡਾ ਇਸ ਬਾਰੇ ਕੀ ਕਹਿਣਾ ਵਾ?
ਸੋ ਮੈਂ ਦੱਸਣਾ ਚਾਹੁੰਦਾ ਕਿ ਸਭ ਤੋਂ ਵੱਡੀ ਦੁੱਖ ਵਾਲੀ ਜਿਹੜੀ ਗੱਲ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰਨੀ ਆਪਣੇ ਆਪ 'ਚ ਇੱਕ ਬਹੁਤ ਸ਼ਰਮਿੰਦਗੀ ਵਾਲੀ ਗੱਲ ਹੈ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪ੍ਰਵਾਸੀਆਂ ਵੱਲੋਂ ਸਰਦਾਰ ਦੀ ਦਸਤਾਰ ਉਤਾਰ ਦੇਣੀ, ਇਹ ਇੰਟਰਨੈਸ਼ਨਲ ਲੈਵਲ 'ਤੇ ਜਿਹੜੀ ਆ ਗੱਲ ਗਈ ਸੀ। ਜਦੋਂ ਇਸ ਦੀ ਵੀਡੀਓ ਜਿਹੜੀ ਹੈ ਵੱਖ-ਵੱਖ ਜਥੇਬੰਦੀਆਂ ਜੋ ਪੰਜਾਬ ਨੂੰ ਪਿਆਰ ਕਰਦੀਆਂ, ਜੋ ਸਿੱਖੀ ਨੂੰ ਪਿਆਰ ਕਰਦੀਆਂ, ਜੋ ਸਿੱਖੀ ਸਿਧਾਂਤਾਂ ਨੂੰ ਪਿਆਰ ਕਰਦੀਆਂ, ਜੋ ਦਸਤਾਰ ਨੂੰ ਪਿਆਰ ਕਰਦੀਆਂ, ਉਹਨਾਂ ਸਾਰੀਆਂ ਨੇ ਆਪਣੇ ਵੱਲੋਂ ਆ ਕੇ ਇਸ ਵੀਰ ਦਾ ਹਾਲ ਚਾਲ ਪੁੱਛਿਆ ਅਤੇ ਇਸੇ ਹੀ ਜਿੱਥੇ ਵਾਲਮੀਕੀ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਪਤਾ ਲੱਗਾ ਹੈ ਤੇ ਸਾਡੇ ਨਾਲ ਆਪਸ ਵਿੱਚ ਅਸੀਂ ਰਾਬਤਾ ਕਰਕੇ ਇਹ ਇੱਥੇ ਇੱਕ ਪ੍ਰੋਗਰਾਮ ਉਲੀਕਿਆ ਸੀਗਾ, ਜਿਸ ਵਿੱਚ ਅਸੀਂ ਤਿੰਨ ਤਰੀਕ ਨੂੰ ਭੰਡਾਰੀ ਪੁਲ ਅੰਮ੍ਰਿਤਸਰ ਜਿਹੜਾ ਬੰਦ ਦੀ ਕਾਲ ਦਿੱਤੀ ਸੀਗੀ, ਜਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਸਖਤ ਕਾਨੂੰਨੀ ਕਾਰਵਾਈ ਕਰਦੇ ਹੋਏ ਸੋ ਕੱਲ੍ਹ ਜਿਹੜਾ ਆ ਸ਼ਾਮ ਨੂੰ ਹੀ ਸਾਨੂੰ ਜਿਹੜਾ ਮੈਸੇਜ ਆਉਣੇ ਸ਼ੁਰੂ ਹੋ ਗਿਆ ਪ੍ਰਸ਼ਾਸਨ ਦੇ ਕਿ ਐਫ ਆਈ ਆਰ ਜਿਹੜੀ ਆ ਉਹਨਾਂ ਉੱਤੇ ਦਰਜ ਕਰਕੇ ਤੇ ਉਹ ਦੋਸ਼ੀ ਜਿਹੜਾ ਇੱਕ ਅਰੈਸਟ ਕਰ ਲਿਆ ਗਿਆ। ਸੋ ਮੈਂ ਦੱਸਣਾ ਚਾਹੁੰਦਾ ਕਿ ਵੇਖੋ, ਸਾਨੂੰ ਹਰ ਵਾਰ ਆਪਣੀ ਆਵਾਜ਼, ਆਪਣੇ ਲੋਕਾਂ ਦੀ ਆਵਾਜ਼ ਚੁੱਕਣ ਲਈ ਹਮੇਸ਼ਾ ਧਰਨੇ ਪ੍ਰਦਰਸ਼ਨ ਕਰਦੇ ਕਰਨੇ ਪੈਂਦੇ ਆ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ, ਜਿੱਥੇ ਅਧਿਕਾਰਾਂ ਦੀ ਲੜਾਈ ਹੋਵੇ ਉੱਥੇ ਤੁਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਦੇਣੀ ਚਾਹੀਦੀ ਆ, ਕਿਉਂਕਿ ਇੱਥੇ ਸਥਿਤੀ ਇੱਦਾਂ ਦੀ ਬਣਾ ਦਿੱਤੀ ਗਈ ਸੀ ਕਿ ਆਪਸ ਵਿੱਚ ਜਿਹੜਾ ਤਕਰਾਰ ਹੋ ਜਾਏ। ਪਰ ਇਹ ਸੂਝ-ਬੂਝ ਹੈ ਸਾਡੇ ਪੰਜਾਬ ਦੇ ਉਹ ਅਣਥੱਕ ਯੋਧੇ ਜਰਨੈਲਾਂ ਦੀ ਕਿ ਜਿਸ ਨਾਲ ਜਿਨ੍ਹਾਂ ਨੇ ਇਸ ਘਟਨਾ ਨੂੰ ਬਿਲਕੁਲ ਸੰਜੀਦਗੀ ਨਾਲ ਲੈਂਦੇ ਹੋਏ, ਪਿਆਰ ਨਾਲ ਲੈਂਦੇ ਹੋਏ ਇਸ ਮਸਲੇ ਨੂੰ ਪ੍ਰਸ਼ਾਸਨ ਦੇ ਮਾਧਿਅਮ ਨਾਲ ਹੱਲ ਕਰਾਉਣ ਲਈ ਯਤਨ ਕੀਤੇ ਤੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਜਿਹੜੀ ਹੈ ਪੁਲਿਸ ਵੱਲੋਂ ਆ ਦਰਜ ਕਰ ਦਿੱਤੀ ਗਈ ਹੈ। ਇਸ ਦੇ ਉੱਤੇ ਵੱਖ-ਵੱਖ ਧਾਰਾਵਾਂ ਅਤੇ ਇੱਕ ਦੋਸ਼ੀ ਜਿਹੜਾ ਹੈ ਉਹਨੂੰ ਅਰੈਸਟ ਕਰ ਲਿਆ ਗਿਆ। ਮੈਂ ਪ੍ਰਸ਼ਾਸਨ ਦਾ ਇੱਥੇ ਧੰਨਵਾਦ ਕਰਦਾ ਤੇ ਅਪੀਲ ਕਰਦਾ ਜ਼ਿਲ੍ਹਾ ਕਮਿਸ਼ਨਰ ਜੀ ਤੇ ਡੀ ਜੀ ਪੀ ਪੰਜਾਬ ਨੂੰ ਵੀ ਇਹ ਜਿਹੜੇ ਦੋਸ਼ੀ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਜਾਵੇ, ਫਾਸਟ ਟਰੈਕ ਤੇ ਲਿਆ ਕੇ ਇਹਨਾਂ ਨੂੰ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ, ਕਿਉਂਕਿ ਭਵਿੱਖ ਵਿੱਚ ਐਦਾਂ ਦੀ ਜਿਹੜੀ ਘਟਨਾ ਆ ਉਹ ਪੰਜਾਬ ਨਹੀਂ ਪੂਰੇ ਦੇਸ਼ ਵਿੱਚ ਹੀ ਜਿਹੜੀ ਆ ਨਾ ਹੋਵੇ। ਮਿਸਾਲ ਪੈਦਾ ਕਰੋ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਆ, ਦਸਤਾਰ ਜਿਹੜੀ ਉਤਾਰਨੀ ਸਾਡੀ ਜਿਹੜੀ ਹੈ ਸਮਝ ਲਓ ਇੱਕ ਦਿਲ ਦੇ ਉੱਤੇ ਸੱਟ ਮਾਰਨੀ, ਇਹ ਬਹੁਤ ਜ਼ਿਆਦਾ ਨਿੰਦਣੀय ਆ। ਇਸ ਕਰਕੇ ਸਾਡੀ ਅਪੀਲ ਹੈਗੀ ਆ, ਕਿਉਂਕਿ ਜਿੱਥੇ ਵੀ ਕਿਤੇ ਸ਼ੈਡੂਲ ਕਾਸਟ ਭਾਈਚਾਰੇ ਨਾਲ ਜਾਂ ਕਿਸੇ ਗਰੀਬ ਪਰਿਵਾਰ ਨਾਲ ਅੱਤਿਆਚਾਰ ਹੁੰਦਾ ਹੈ, ਦਾਸ ਉੱਥੇ ਹਮੇਸ਼ਾ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਲਈ ਹਾਜ਼ਰ ਹੈ, ਕਿਉਂਕਿ ਸਮਾਜ ਨੇ ਹੀ ਸਾਨੂੰ ਜਿਹੜੀ ਇਹ ਸੇਵਾਵਾਂ ਬਖਸ਼ੀਆਂ, ਆਪਣੇ ਗਰੀਬਾਂ ਮਜ਼ਲੂਮਾਂ ਬੇਸਹਾਰਿਆਂ ਦੀ ਜਿਹੜੀ ਆਵਾਜ਼ ਹੈ ਉਹਨੂੰ ਬੁਲੰਦ ਕਰਕੇ ਪ੍ਰਸ਼ਾਸਨ ਜਿਹੜਾ ਆ ਉਹ ਕੁੰਭਕਰਨ ਦੀ ਨੀਂਦ ਸੁੱਤਾ ਹੁੰਦਾ, ਉਸ ਨੂੰ ਜਗਾਉਣ ਲਈ ਪੂਰੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਜੋ ਸਾਰੀਆਂ ਜਥੇਬੰਦੀਆਂ ਉਹਨਾਂ ਨੇ ਏਕਾ ਕਰਕੇ ਸਮਾਜ ਦੀ ਆਵਾਜ਼ ਨੂੰ ਬੁਲੰਦ ਕੀਤਾ ਸੀ। ਸੋ ਮੈਂ ਸਾਰੀਆਂ ਜਥੇਬੰਦੀਆਂ ਦਾ, ਸਾਰੇ ਸਾਰੇ ਉਹ ਅਣਥੱਕ ਯੋਧਿਆਂ ਦਾ, ਪੰਜਾਬੀਆਂ ਦਾ ਅਤੇ ਜੋ ਸਿੱਖੀ ਸਿਧਾਂਤਾਂ ਨੂੰ ਪਿਆਰ ਕਰਨ ਵਾਲੇ ਉਹਨਾਂ ਦਾ ਧੰਨਵਾਦ ਕਰਦਾ ਅਤੇ ਜੋ ਦਸਤਾਰ ਨੂੰ ਪਿਆਰ ਕਰਨ ਵਾਲੇ ਧੰਨਵਾਦ ਕਰਦਾ। ਤੁਹਾਡੀ ਏਕਤਾ ਦੀ, ਤੁਹਾਡੇ ਵਿਸ਼ਵਾਸ ਦੀ, ਤੁਹਾਡੀ ਏਕਤਾ ਦੀ ਜੋ ਤੁਸੀਂ ਭਰੋਸਾ ਜਤਾਇਆ ਹੈ ਦਾਸ 'ਤੇ, ਉਹ ਜਿਹੜੇ ਭਰੋਸੇ ਦੀ ਜਿੱਤ ਹੋਈ ਹੈ। ਐਫ ਆਈ ਆਰ ਜਿਹੜੀ ਆ ਉਹ ਦਰਜ ਕਰ ਦਿੱਤੀ ਗਈ ਹੈ ਪ੍ਰਸ਼ਾਸਨ ਵੱਲੋਂ ਤੇ ਦੋਸ਼ੀ ਇੱਕ ਜਿਹੜਾ ਉਹ ਅਰੈਸਟ ਕਰ ਲਿਆ ਗਿਆ ਹੈ, ਬਾਕੀ ਦੋਸ਼ੀ ਜਿਹੜੇ ਆ ਉਹ ਅਰੈਸਟ ਕੀਤੇ ਜਾਣ।
ਪਰ ਕਿਸ ਤਰ੍ਹਾਂ ਦੀ ਵੀਰ ਨਛੱਤਰ ਜੀ, ਇਹ ਕੋਈ ਪਹਿਲਾ ਮਾਮਲਾ ਨਹੀਂ ਅਸੀਂ ਦੇਖਿਆ। ਇਹ ਤੋਂ ਵੀ ਇਸ ਵੀਰ ਤੋਂ ਬਾਅਦ ਪਿਛਲੇ ਜੰਡਿਆਲੇ ਇੱਕ ਮਾਮਲਾ ਸਾਹਮਣੇ ਆਇਆ ਸੀ, ਲੁਧਿਆਣੇ ਸਾਹਮਣੇ ਆਇਆ ਸੀ। ਆਏ ਦਿਨ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਹੁੰਦੇ ਨੇ, ਪ੍ਰਵਾਸੀਆਂ ਨੂੰ ਇਸ ਤਰ੍ਹਾਂ ਪੰਜਾਬੀਆਂ ਦੀਆਂ ਪੱਗਾਂ ਨੂੰ ਉਛਾਲਿਆ ਜਾਂਦਾ। ਕਦੀ ਤੁਸੀਂ ਦੇਖਿਆ ਕਿ ਚੰਡੀਗੜ੍ਹ ਲਾਗੇ ਮਾਮਲਾ ਸਾਹਮਣੇ ਆਇਆ ਸੀ, ਜਿਹੜਾ ਕਿ ਪ੍ਰਵਾਸੀਆਂ ਵੱਲੋਂ ਪੰਜਾਬੀ ਨੌਜਵਾਨ ਮਾਰ ਦਿੱਤੇ ਗਏ ਸੀ। ਉਸ ਪਰਿਵਾਰ ਨੂੰ ਇੰਨਾ ਕੁ ਧਰਨਾ ਪ੍ਰਦਰਸ਼ਨ ਕਰਨਾ ਪਿਆ ਆਪਣੀ ਹੱਕੀ ਮੰਗਾਂ ਵਾਸਤੇ, ਐਫ I R ਦਰਜ ਕਰਾਉਣ ਵਾਸਤੇ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦਾ ਮਾਹੌਲ ਕਿਸ ਤਰ੍ਹਾਂ ਦੇ, ਕਿਉਂ ਸਾਨੂੰ ਇੰਨੀਆਂ ਜਿਹੜੀ ਆ ਸਾਡੇ ਪੰਜਾਬ ਵਿੱਚ ਇਸ ਤਰ੍ਹਾਂ ਦੀਆਂ ਸਾਨੂੰ ਤਸਵੀਰਾਂ ਸਹਿਣੇ ਪੈਂਦੇ ਨੇ?
ਇਹ ਸਭ ਤੋਂ ਵੱਡੀ ਜਿਹੜੀ ਆ ਸਾਡੇ ਸਾਥੀਆਂ ਦੀ ਨਲਾਇਕੀ ਹੈ। ਮੈਂ ਪੰਜਾਬੀਆਂ ਭਾਈਚਾਰੇ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਆਪ ਹੀ ਜਦੋਂ ਇਹਨਾਂ ਨੂੰ ਪਹਿਲਾਂ ਜਿੱਦਾਂ ਗੁਰਭੇਜ ਜੀ ਦੱਸ ਰਹੇ ਸੀਗੇ, ਘਰਾਂ ਦੇ ਵਿੱਚ ਆਪਾਂ ਜਦੋਂ ਜਗ੍ਹਾ ਦਿੰਦੇ ਹਾਂ ਫਿਰ ਕਹਿੰਦੇ ਵੀ ਅੱਗ ਲੈਣ ਆਈ ਤੇ ਘਰ ਦੀ ਮਾਲਕ ਬਣ ਜਾਂਦੀ ਹੈ। ਤੋ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਏਕਾ ਕਰਨਾ ਚਾਹੀਦਾ ਹੈ। ਜਿਹੜੇ ਲੋਕ ਮੰਨ ਲਓ ਇੱਥੇ ਮਿਹਨਤ ਮਜ਼ਦੂਰੀ ਕਰਨ ਲਈ ਆਉਂਦੇ ਆ ਕਰਨ, ਕਿਉਂਕਿ ਪੰਜਾਬ ਹੈ, ਡੈਮੋਕ੍ਰੇਸੀ ਹੈ, ਸੰਵਿਧਾਨ ਰਾਈਟ ਦਿੰਦਾ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਸਾਡੀਆਂ ਦਸਤਾਰਾਂ ਨੂੰ ਹੱਥ ਪੈਣ ਜਾਂ ਸਾਡੇ ਨਿਆਣਿਆਂ ਨੂੰ, ਸਾਡੇ ਪਰਿਵਾਰਾਂ ਨੂੰ ਕਤਲ ਕਰ ਦਿੱਤਾ ਜਾਵੇ। ਇੱਦਾਂ ਦੀ ਘਟਨਾ ਜਿਹੜੀ ਨਾ ਅਸੀਂ ਕਦੀ ਹੋਣ ਦਿੱਤੀ ਹੈ, ਨਾ ਅਸੀਂ ਹੋਣ ਦਿਆਂਗੇ। ਆਉਣ ਵਾਲੇ ਸਮੇਂ 'ਚ ਜੇਕਰ ਇੱਦਾਂ ਦੀ ਕੋਈ ਘਟਨਾ ਵਾਪਰਦੀ ਹੈ ਤੇ ਮੈਂ ਪੰਜਾਬੀ ਸਾਰੇ ਭਾਈਚਾਰੇ ਨੂੰ ਅਪੀਲ ਕਰਦਾ ਏਕਾ ਕਰਕੇ ਜਿਹੜਾ ਸੰਗਠਿਤ ਹੋ ਕੇ ਜਿਹੜੀ ਆ ਇਹ ਲੜਾਈ ਲੜੀਏ।
ਅਸੀਂ ਦੇਖਿਆ ਖਾਸ ਕਰਕੇ ਪੰਜਾਬੀ ਦੁਕਾਨ ਦੀ ਗੱਲ ਕਰੀਏ, ਪੰਜਾਬੀ ਕਾਰੋਬਾਰ ਦੀ ਗੱਲ ਕਰੀਏ, ਅਸੀਂ ਦੇਖਿਆ ਸਾਡਾ ਪੰਜਾਬੀ ਵੀ ਜ਼ਿਆਦਾਤਰ ਜੋ ਰੇਹੜੀ ਲਾਉਂਦਾ ਵਾ ਜਾਂ ਕੋਈ ਕਾਰੋਬਾਰ ਖੋਲ੍ਹਦਾ, ਅਸੀਂ ਦੇਖਿਆ ਉਹਦੇ ਦੁਕਾਨ ਜਾਂ ਰੇਹੜੀ 'ਤੇ ਬਿਲਕੁਲ ਰਸ਼ ਨਹੀਂ ਹੁੰਦਾ। ਹਾਲਾਂਕਿ ਜਦੋਂ ਪ੍ਰਵਾਸੀ ਲਾਉਂਦੇ ਨੇ ਖਾਣ ਪੀਣ ਦਾ ਸਮਾਨ, ਉੱਥੇ ਸਾਡੇ ਪੰਜਾਬੀ ਜਾ ਕੇ ਵੱਡੀ ਤਾਦਾਦ ਵਿੱਚ ਪਹੁੰਚਦੇ ਨੇ। ਆਪਣੇ ਲੋਕ ਕੀ ਸੁਨੇਹਾ ਦੇਣਾ ਚਾਹੋਗੇ ਪੰਜਾਬੀ ਲੋਕਾਂ ਨੂੰ?
ਮੈਂ ਤੇ ਇੱਕ ਬੇਨਤੀ ਕਰਨਾ ਸਾਰੇ ਪੰਜਾਬ ਨੂੰ ਹੱਥ ਜੋੜ ਕੇ ਕਿ ਸਾਥੀਓ, ਆਪਣੇ ਲੋਕਾਂ ਨੂੰ ਚੁੱਕਣ ਦਾ ਯਤਨ ਕਰੋ, ਕਿਉਂਕਿ ਤੁਸੀਂ ਜਦੋਂ ਆਪਣਿਆਂ ਦੀ ਬਾਂਹ ਨਹੀਂ ਫੜਦੇ ਤੇ ਹੋਰਾਂ ਦੇ ਮਗਰ ਭੱਜੇ ਫਿਰਦੇ ਆ। ਦੇਖੋ ਜੇ ਜਿਸ ਤਰ੍ਹਾਂ ਤੁਸੀਂ ਕਿਹਾ, ਮੈਂ ਦੇਖ ਰਿਹਾ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਜ਼ਿਆਦਾ ਸਾਡੇ ਪੰਜਾਬੀ ਵੀਰਾਂ ਨੇ ਜਿਹੜੀਆਂ ਫਾਸਟ ਫੂਡ ਜਾਂ ਸਬਜ਼ੀ ਦੀਆਂ ਜਾਂ ਸ਼ੋਪਾਂ ਖੋਲ੍ਹੀਆਂ, ਉਹਨਾਂ ਦਾ ਧੰਨਵਾਦ ਪਹਿਲਾਂ ਮੈਂ ਕਰਦਾ, ਕਿਉਂਕਿ ਉਹਨਾਂ ਇਹ ਯਤਨ ਕੀਤਾ ਹੈ ਕਿ ਆਪਣੇ ਭੈਣ ਭਰਾਵਾਂ ਨੂੰ ਸਾਫ਼ ਸੁਥਰੀ, ਚੰਗੀ ਅਤੇ ਸਾਫ਼ ਸੁਥਰੀ ਜਿਹੜੀ ਚੀਜ਼ ਉਹ ਪ੍ਰੋਵਾਈਡ ਕੀਤੀ ਜਾਵੇ। ਪਰ ਸਾਡੇ ਭਾਈਚਾਰੇ ਦੇ ਲੋਕ, ਸਾਡੇ ਭੈਣ ਭਰਾ, ਸਾਡੇ ਪੰਜਾਬ ਦੇ ਲੋਕ ਪੰਜਾਬੀਆਂ ਦਾ ਸਾਥ ਨਾ ਦੇ ਕੇ ਪ੍ਰਵਾਸੀਆਂ ਦਾ ਜਿਹੜਾ ਸਾਥ ਦੇ ਰਹੇ ਆ, ਇਸ ਕਰਕੇ ਵੀ ਇਹ ਜਿਹੜੀਆਂ ਘਟਨਾਵਾਂ ਜਿਹੜੀਆਂ ਆ ਉਹ ਵਾਪਰਦੀਆਂ। ਇਸ ਕਰਕੇ ਪਹਿਲਾਂ ਆਪਣੇ ਆਪ ਨੂੰ ਠੀਕ ਕਰੋ ਆਪ, ਕਿਉਂਕਿ ਆਪਣੇ ਭੈਣ ਭਰਾਵਾਂ ਦੀ ਬਾਂਹ ਫੜਨੀ ਸਿੱਖੀਏ। ਸੋ ਇਸ ਕਰਕੇ ਇਹ ਜਿਹੜੀ ਆ ਪੰਜਾਬ ਦੇ ਵਿੱਚ ਸਭ ਤੋਂ ਵੱਡੇ ਦੋਸ਼ੀ ਅਸੀਂ ਆਪ ਆ, ਜੋ ਇਹਨਾਂ ਨੂੰ ਜਿਹੜਾ ਆ ਭੂਏ ਚਾੜ੍ਹ ਕੇ ਤੇ ਸਾਡੀਆਂ ਦਸਤਾਰਾਂ ਨੂੰ ਜਿਹੜੇ ਹੱਥ ਪਾਉਂਦੇ ਆ।
ਅਸੀਂ ਦੇਖਿਆ ਆਏ ਦਿਨ ਹੁਣ ਪੰਜਾਬ ਵਿੱਚ ਇੱਕ ਵੋਟਾਂ ਹੋਈਆਂ ਨੇ, ਇਲੈਕਸ਼ਨ ਹੋਈਆਂ ਨੇ, ਖਾਸ ਕਰਕੇ ਪਿੰਡਾਂ ਦੇ ਸਰਪੰਚ ਜਾਂ ਇਲਾਕਿਆਂ ਦੇ ਸਰਪੰਚ ਜਿਹੜੇ ਨੇ ਉਹ ਜ਼ਿਆਦਾਤਰ ਪ੍ਰਵਾਸੀ ਬਣੇ ਨੇ ਜਾਂ ਕੌਂਸਲ ਪ੍ਰਵਾਸੀ ਬਣੇ ਨੇ। ਕਿਸ ਤਰ੍ਹਾਂ ਦੀ ਇਹਦੇ ਚੀਜ਼ਾਂ ਨੂੰ ਲੈ ਕੇ ਆਪਣੇ ਵੱਲੋਂ?
ਮੈਂ ਦੱਸਣਾ ਚਾਹੁੰਦਾ, ਜਦੋਂ ਬਹੁ ਗਿਣਤੀ ਇਹਨਾਂ ਦੀ ਹੋਏਗੀ ਤੇ ਮੈਂ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿੱਥੇ ਪੰਜਾਬ ਦੇ ਵਿੱਚ ਚਾਲੀ ਪਰਸੈਂਟ ਆਬਾਦੀ ਉਹ ਸ਼ਡਿਊਲ ਕਾਸਟ ਭਾਈਚਾਰੇ ਦੀ ਹੈ, ਸੋ ਮੈਂ ਏਕਾ ਨਹੀਂ ਕਰਨ ਕਰਕੇ ਹੀ ਇਹ ਸਾਥੀਓ ਜਿਹੜੀ ਆ ਘਟਨਾ ਵਾਪਰਦੀ ਹੈ, ਕਿਉਂਕਿ ਜੇ ਜਿੱਥੇ ਪ੍ਰਵਾਸੀਆਂ ਦੀ ਜ਼ਿਆਦਾ ਗਿਣਤੀ ਹੋਏਗੀ, ਬਹੁ ਗਿਣਤੀ ਹੋਏਗੀ, ਤੇ ਆਮ ਜਿਹੀ ਗੱਲ ਹੈ ਉੱਥੇ ਪ੍ਰਵਾਸੀ ਜਿਹੜਾ ਆ ਉਹ ਬਣੇਗਾ। ਇਸ ਕਰਕੇ ਆਪਾਂ ਸਾਰਿਆਂ ਨੂੰ ਆਪਣੇ ਲੋਕਾਂ ਦਾ ਸਾਥ ਦੇ ਕੇ ਜਿੱਥੇ ਵੀ ਘੱਟ ਵੋਟਾਂ ਚੈੱਕ ਜ਼ਰੂਰ ਕਰਿਆ ਕਰੋ ਵੀ ਇੱਕ ਘਰ ਦੇ ਵਿੱਚ ਕਿੰਨੇ ਕਿੰਨੇ ਪ੍ਰਵਾਸੀ ਜਿਹੜੇ ਤੁਹਾਡੇ ਨਾਂ ਤੇ ਵੋਟਾਂ ਜਿਹੜੀਆਂ ਉਹ ਬਣਾਈਆਂ ਜਾਂਦੀਆਂ, ਇਹਦਾ ਖਿਆਲ ਰੱਖਿਆ ਕਰੋ। ਇਹ ਨਹੀਂ ਹੈ ਕਿ ਵੇਖੋ ਆਪਾਂ ਉਹਨਾਂ ਦੀ ਜਦੋਂ ਇਹ ਖਲੋਂਦੇ ਨੇ ਉਦੋਂ ਆਪਾਂ ਉਹਨਾਂ ਦਾ ਸਾਥ ਦੇ ਦਿੰਦੇ ਹਾਂ ਤੇ ਉਹ ਜਿਹੜਾ ਆ ਉੱਥੋਂ ਦੇ ਜਿਹੜੇ ਆ ਉਹ ਸਰਪੰਚ ਪੰਚ ਬਣ ਜਾਂਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਬਾਲਮੀਕ ਭਾਈਚਾਰੇ ਵੱਲੋਂ ਇਸ ਪਰਿਵਾਰ ਦਾ ਸਾਥ ਦਿੱਤਾ ਗਿਆ, ਜਿਹੜਾ ਕਿ ਗੁਰਸਿੱਖ ਵੀਰ ਹੈ, ਅਤੇ ਖਾਸ ਕਰਕੇ ਜਿਹੜਾ ਧਰਨਾ ਤੇ ਜਿਹੜਾ ਤਿੰਨ ਤਰੀਕ ਨੂੰ ਧਰਨਾ ਦੇਣਾ ਸੀ, ਉਹ ਧਰਨਾ ਜਿਹੜਾ ਮੁਲਤਵੀ ਕਰ ਦਿੱਤਾ ਗਿਆ। ਹੁਣ ਤੁਹਾਡੇ ਵੱਲੋਂ ਕੋਈ ਬੰਦ ਦੀ ਕਾਲ ਦਿੱਤੀ ਗਈ ਹੈ ਜਾਂ ਕਿਸ ਤਰ੍ਹਾਂ ਦਾ ਜਿਹੜਾ ਧਰਨਾ ਦੇਣਾ ਸੀ, ਕੀ ਅਪੀਲ ਕੀ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ ਜਾਂ ਲੋੜੇ ਲੋਕਾਂ ਨੂੰ ਜਿਹੜਾ ਤੁਸੀਂ ਇਹ ਤਿੰਨ ਦਾ ਧਰਨਾ ਕਿਹਾ ਸੀ?
ਮੈਂ ਦੱਸਣਾ ਚਾਹੁੰਦਾ ਕਿ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਦੇ ਮਾਧਿਅਮ ਨਾਲ ਤੇ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਕਾਫੀ ਜਥੇਬੰਦੀਆਂ ਹੁਣ ਵੀ ਜਿਹੜੀਆਂ ਆਈਆਂ ਆ, ਤੋ ਸਾਰਿਆਂ ਸਾਡਿਆਂ ਦਾ ਏਕਾ, ਸਾਡੇ ਏਕੇ ਦੇ ਨਾਲ ਅਸੀਂ ਚੱਲਦੇ ਹਾਂ। ਸੋ ਅਸੀਂ ਤਿੰਨ ਤਰੀਕ ਨੂੰ ਜਿਹੜਾ ਅੰਮ੍ਰਿਤਸਰ ਭੰਡਾਰੀ ਪੁਲ ਬੰਦ ਕਰਨ ਦੀ ਕਾਲ ਦਿੱਤੀ ਸੀ, ਉਸ ਨੂੰ ਅਸੀਂ ਕਿਉਂਕਿ ਮੈਂ ਪੋਸਟਪੋਨ ਨਹੀਂ ਕਰ ਸਕਦਾ ਕਹਿੰਦਾ, ਕਿਉਂਕਿ ਉਸ ਨੂੰ ਅਸੀਂ ਵਾਪਸ ਹੀ ਲੈ ਰਹੇ ਹਾਂ, ਕਿਉਂਕਿ ਜਿਹੜਾ ਮਸਲਾ ਸੀਗਾ ਉਹ ਪਰਚਾ ਜਿਹੜਾ ਦਰਜ ਕਰ ਦਿੱਤਾ ਗਿਆ ਅਤੇ ਦੋਸ਼ੀ ਜਿਹੜਾ ਫੜ ਕੇ ਅੰਦਰ ਦਰਜ ਕਰ ਲਿਆ ਗਿਆ ਅਤੇ ਜਿਹੜੇ ਬਾਕੀ ਦੋਸ਼ੀ ਹੈ ਉਹਨਾਂ ਨੂੰ ਪੁਲਿਸ ਫੜਨ ਲਈ ਯਤਨ ਕਰ ਰਹੀ ਹੈ। ਮੇਰੀ ਅਪੀਲ ਹੈ ਕਿ ਸਾਨੂੰ ਦੁਬਾਰਾ ਜਿਹੜਾ ਆ ਉਹ ਪ੍ਰਦਰਸ਼ਨ ਕਰਨ ਦੀ ਨਾ ਜ਼ਰੂਰਤ ਪਵੇ, ਇਸ ਪਰਿਵਾਰ ਨੂੰ ਜਿਹੜਾ ਆ ਪੂਰਨ ਜਿਹੜਾ ਆ ਉਹ ਮੈਂ ਕਹਿੰਦਾ ਕਾਨੂੰਨੀ ਸੁਵਿਧਾਵਾਂ ਜਿਹੜੀਆਂ ਉਹ ਪਹੁੰਚਾਈਆਂ ਜਾਣ। ਜੈ ਵਾਲਮੀਕੀ ਜੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀਰ ਨਛੱਤਰ ਨੇ ਜਿਹੜਾ ਇੱਕ ਸੁਨੇਹਾ ਦਿੱਤਾ ਵਾ ਆਮ ਲੋਕਾਂ ਨੂੰ, ਪ੍ਰਸ਼ਾਸਨ ਨੂੰ, ਜਿਹੜਾ ਤਿੰਨ ਦੀ ਜਿਹੜੀ ਹੈ ਬੰਦ ਦੀ ਕਾਲ ਦਿੱਤੀ ਗਈ ਸੀ ਉਹ ਵਾਪਸ ਲੈ ਲਈ ਗਈ ਹੈ, ਕਿਉਂਕਿ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਖ-ਵੱਖ ਧਾਰਾਵਾਂ ਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਅਤੇ ਹੁਣ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਕਿਤੇ ਨਜ਼ਰ ਆ ਰਹੇ ਨੇ ਅਤੇ ਖਾਸ ਕਰਕੇ ਉਸ ਪੰਜਾਬੀ ਵੀਰ ਦਾ ਜਿਹੜੀ ਸਪੋਰਟ ਕੀ ਵੱਡੇ ਸਪੋਰਟ ਵਾਸਤੇ ਵੱਡੇ ਜਿਹੜੇ ਜਥੇਬੰਦੀਆਂ ਆਈਆਂ ਨੇ ਅਤੇ ਉਹਨਾਂ ਕਿਹਾ ਹਮੇਸ਼ਾ ਪੰਜਾਬੀਆਂ ਨਾਲ ਖੜਿਆ ਕਰੋ, ਕਿਉਂਕਿ ਜੇਕਰ ਪੰਜਾਬੀ ਨਾਲ ਪੰਜਾਬੀ ਨਹੀਂ ਖੜੇਗਾ ਫਿਰ ਕੌਣ ਖੜੇਗਾ। ਪਰ ਤੁਸੀਂ ਦੇਖਿਓ ਕੀ ਸਾਡੇ ਪੰਜਾਬ ਦੇ ਹਾਲਾਤ ਹੋ ਗਏ ਨੇ। ਪ੍ਰਵਾਸੀਆਂ ਵੱਲੋਂ ਅੱਜ ਦਿਨ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਕਦੀ ਕਿਸੇ ਦੀ ਪੱਗ ਲਾਹ ਦਿੱਤੀ ਜਾਂਦੀ ਹੈ, ਕਦੀ ਕਿਸੇ ਨਾਲ ਝਗੜਾ ਕਰ ਦਿੱਤਾ ਜਾਂਦਾ, ਪਰ ਸਾਡੇ ਵਾਸਤੇ ਖਾਸ ਕਰਕੇ ਸਾਡੇ ਪੰਜਾਬ ਵਾਸਤੇ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।